ਨਹੀਂ, ਬਿਲਕੁਲ, ਅਕਸਰ ਹੀ ਅ, ਅਖਬਾਰਾਂ 'ਚ, ਖਬਰਾਂ 'ਚ ਇਸ ਰੋਡ ਬਾਰੇ ਚਰਚਾ ਹੁੰਦੀ ਰਹੀ ਸੀਗੀ। ਸੋ ਵਿਸ਼ੇਸ਼ ਤੌਰ ਤੇ ਅ, ਆਪਣੇ ਅਮਿਤ ਮੰਟੂ ਜੀ ਹਮੇਸ਼ਾ ਇਸ ਗੱਲ ਦੇ ਲਈ ਅ, ਇਸ ਸੜਕ ਬਾਰੇ ਚਰਚਾ ਕਰਦੇ ਸੀ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਇਸ ਪੌਣੇ ਚਾਰ ਫੁੱਟ ਅ, ਪੌਣੇ ਚਾਰ ਕਿਲੋਮੀਟਰ ਦਾ ਇਹ ਰੋਡ ਬਣਨਾ, ਅ, ਖਾਨਪੁਰ ਤੋਂ ਲੈ ਕੇ ਅਪ ਟੂ ਛੋਟੇਪੁਰ ਗੰਦਲਾਂ ਲਾੜੀ। ਸੋ ਨਾ ਕੇਵਲ ਇਹ ਰੋਡ ਬਣਨਾ, ਬਲਕਿ ਦਸ ਫੁੱਟ ਤੋਂ ਸਾਢੇ ਬਾਰਾਂ ਫੁੱਟ, ਢਾਈ ਫੁੱਟ 'ਚ ਇਹਨੂੰ ਹੋਰ ਚੌੜਾ ਵੀ ਕਰਨਾ ਤੇ ਢਾਈ ਕਰੋੜ ਰੁਪਏ ਦੀ ਲਾਗਤ ਦੇ ਨਾਲ ਅ, ਜਿਹੜਾ ਇਹ ਇਹਦਾ ਨਿਰਮਾਣ ਹੋਣਾ। ਔਰ ਇਹਦੇ ਵਿੱਚ ਇੱਕ ਪੁਲ ਵੀ ਹੈ ਜਿਹੜਾ ਅ, ਕਈ ਸਾਲਾਂ ਤੋਂ ਅ, ਮੈਂ ਸਮਝਦਾ ਵੀ ਉਹ ਬਰਸਾਤਾਂ ਦੇ ਨਾਲ ਇੱਕ ਵਾਰ ਰੁੜ ਗਿਆ ਸੀਗਾ। ਸੋ ਲਗਾਤਾਰ ਅ, ਸਰਕਾਰ ਜਿੱਥੇ ਬਾਕੀ ਸਾਈਡਾਂ ਤੇ ਕੰਮ ਕਰ ਰਹੀ ਹੈ, ਹੁਣ ਪੰਜਾਬ ਦੇ ਅੰਦਰ ਸਰਕਾਰ ਨੇ ਸੜਕਾਂ ਨੂੰ ਹੱਥ ਪਾ ਲਿਆ। ਤੇ ਮੈਂ ਅੱਜ ਤੁਹਾਡੇ ਚੈਨਲ ਦੇ ਰਾਹੀਂ ਤੁਹਾਡੇ ਸਭ ਦੇ ਸਾਹਮਣੇ ਗੱਲ ਕਹਿ ਰਿਹਾ ਕਿ ਬਹੁਤ ਜਲਦੀ ਪਠਾਨਕੋਟ ਦੀਆਂ ਤਮਾਮ ਸੜਕਾਂ, ਚਾਹੇ ਉਹ ਸੁਜਾਨਪੁਰ ਹਲਕੇ ਦੀਆਂ ਨੇ, ਚਾਹੇ ਭੋਈ ਦੀਆਂ ਨੇ ਤੇ ਚਾਹੇ ਪਠਾਨਕੋਟ ਦੀਆਂ ਨੇ, ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਸਾਰੀਆਂ ਸੜਕਾਂ ਜਿਹੜੀ ਉਹਦੀ ਰਿਪੇਅਰ ਨਜ਼ਰ ਆਊਗੀ। ਜਿਹੜੀਆਂ ਚੌੜੀਆਂ ਹੋਣ ਵਾਲੀਆਂ ਉਹ ਚੌੜੀਆਂ ਵੀ ਹੋਣਗੀਆਂ ਤੇ ਜਿਹੜੀ ਰਿਪੇਅਰ ਮੰਗਦੀਆਂ ਉਹ ਰਿਪੇਅਰ ਹੋਏਗੀ। ਸੋ ਅ, ਲੀਹੋਂ ਲੱਥਾ ਪੰਜਾਬ ਮਿਲਿਆ ਸੀਗਾ ਤੇ ਪੰਜਾਬ ਨੂੰ ਪੈਰਾਂ ਸਿਰ ਖੜ੍ਹੇ ਕਰਨ ਦੇ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਢਾਈ ਕਰੋੜ ਰੁਪਏ ਦੀ ਲਾਗਤ ਦੇ ਨਾਲ ਅ, ਇਸ ਰੋਡ ਨੂੰ ਅ, ਨਾ ਕੇਵਲ ਰਿਪੇਅਰ ਹੋਣੀ ਹੈ ਬਲਕਿ ਚੌੜਾ ਵੀ ਹੋਣਾ ਹੈ, ਸਾਢੇ ਬਾਰਾਂ ਫੁੱਟ ਇੱਕ ਪੁਲ ਦਾ ਨਿਰਮਾਣ ਵੀ ਵਿੱਚ ਹੋਣਾ। ਸੋ ਬਹੁਤ ਜਲਦੀ ਇਹਨੂੰ ਅ, ਜਿਹੜਾ ਕਰਕੇ ਕੰਪਲੀਟ ਇਸ ਇਲਾਕੇ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ। ਸੋ ਅ, ਲੋਕਾਂ ਦੀ ਬਿਹਤਰੀ ਲਈ ਪੰਜਾਬ ਸਰਕਾਰ ਦਾ ਕੰਟੈਂਟ ਬੜਾ ਕਲੀਅਰ ਹੈਗਾ, ਲੋਕਾਂ ਦੇ ਭਲੇ ਲਈ ਕੰਮ ਕਰਨੇ ਆ। ਸੋ ਹੁਣ ਬਾਕੀ ਕੰਮਾਂ ਦੇ ਨਾਲ ਨਾਲ ਜਿੱਥੇ ਬਿਜਲੀ ਮਾਫ ਹੋ ਗਈ ਹੈ, ਜਿੱਥੇ ਦਵਾਈਆਂ ਦੀ ਅ, ਇਲਾਜ ਦੇ ਲਈ ਸਰਕਾਰ ਦੇ ਵੱਡੇ ਹੰਭਲੇ, ਐਜੂਕੇਸ਼ਨ ਦੇ ਅੰਦਰ ਵੱਡੇ ਇਨਵੈਸਟਮੈਂਟਾਂ ਹੋਈਆਂ ਨੇ ਔਰ ਹੁਣ ਸੜਕਾਂ ਵਾਲੇ ਪਾਸੇ ਪੰਜਾਬ ਸਰਕਾਰ ਨੇ ਰੁਖ ਕਰ ਲਿਆ ਤੇ ਬਹੁਤ ਜਲਦੀ ਬਾਕੀ ਸੜਕਾਂ ਜਿਹੜੀਆਂ ਨੇ ਉਹਦੀ ਰਿਪੇਅਰ ਇਸ ਹਲਕੇ ਦੇ ਅੰਦਰ ਪੂਰੇ ਅ, ਜ਼ਿਲ੍ਹੇ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ। ਬਿਲਕੁਲ, ਅ, ਪਹਿਲੀ ਤਰੀਕ ਤੋਂ ਅ, ਪੰਜਾਬ ਦੇ ਅੰਦਰ ਜਿਹੜੀ ਵੀਟ ਦੀ ਪ੍ਰੋਕਿਉਰਮੈਂਟ ਦਾ ਐਲਾਨ ਹੋ ਚੁੱਕਿਆ। ਸੋ ਮੈਂ ਕੱਲ੍ਹ ਹੀ ਅ, ਰਾਜਪੁਰੇ ਦੇ ਅੰਦਰ ਅ, ਜਿਹੜੀ ਉਹ ਉਹਦੀ ਸ਼ੁਰੂਆਤ ਕਰਕੇ ਆਇਆ ਖਰੀਦ ਦੀ। ਸੋ ਸਾਨੂੰ ਅ, ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਈਆ ਜਿਹੜਾ ਆਰ ਬੀ ਆਈ ਵੱਲੋਂ ਮਿਲਿਆ। ਸੋ ਇੱਕ ਸੌ ਚੌਵੀ ਲੱਖ ਐਮ ਟੀ ਦਾ ਟਾਰਗੇਟ ਆ। ਅ, ਬੜੀ ਬੰਪਰ ਫਸਲ ਹੈ ਪੰਜਾਬ 'ਚ ਇਸ ਵਾਰ ਕਣਕ ਦੀ, ਅਸੀਂ ਉਹ ਪੂਰਾ ਵੀ ਕਰਾਂਗੇ। ਸੋ ਉਹਦੇ ਲਈ ਜਿੰਨਾ ਵੀ ਮੈਕੈਨਿਜ਼ਮ ਹੈ, ਚਾਹੇ ਉਹ ਮੰਡੀਆਂ ਨੇ, ਚਾਹੇ ਉਹ ਬਾਰਦਾਨਾ ਹੈ, ਚਾਹੇ ਅ, ਕਰੇਟਾਂ ਦਾ ਸਵਾਲ ਆ, ਪੂਰੇ ਪ੍ਰਬੰਧ ਮੁਕੰਮਲ ਕਰ ਲਏ ਆ। ਬਸ ਕਿਸਾਨਾਂ ਨੂੰ ਅਸੀਂ ਅ, ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਉਹ ਬੇਫਿਕਰ ਹੋ ਕੇ ਮੰਡੀਆਂ 'ਚ ਆਉਣ, ਸਾਰੇ ਬੰਦੋਬਸਤ ਪੰਜਾਬ ਸਰਕਾਰ ਨੇ ਕੀਤੇ।
ਝੋਨੇ ਦੇ ਸੀਜ਼ਨ 'ਚ ਅਸੀਂ
ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਬੇਸਿਕਲੀ ਵੀਟ ਜਿਹੜੀ ਆ ਉਹ ਪੰਦਰਾਂ ਲੱਖ ਐਮਟੀ ਤਾਂ ਸਿੱਧੀ ਅ, ਇੱਥੋਂ ਮੰਡੀਆਂ 'ਚੋਂ ਚੱਕੀ ਜਾਣੀ ਹੈ, ਜਿਹੜੀ ਸਰਕਾਰ ਨੇ ਵੱਖ-ਵੱਖ ਸੂਬਿਆਂ 'ਚ ਪੀਡੀਐਸ ਨੂੰ ਦੇਣੀ ਹੈ। ਸੋ ਪੂਰੇ ਸਪੇਸ ਤੇ ਪ੍ਰਬੰਧ ਕਰ ਲਿਆ, ਪੰਜਾਬ ਦੇ ਅੰਦਰ ਕੋਈ ਦਿੱਕਤ ਨਹੀਂ ਆਏਗੀ।